ਤਾਂ ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਲਗਾਤਾਰ ਜਿਹੜਾ ਕਿ ਭਖਦਾ ਵਿਖਾਈ ਦੇ ਰਿਹਾ, ਕਿਉਂਕਿ ਕੁਝ ਦਿਨਾਂ ਦਾ ਸਮਾਂ ਜਿਹੜਾ ਬਚਿਆ ਹੈ, 11 ਨਵੰਬਰ ਨੂੰ ਜਿਹੜੇ ਕਿ ਵੋਟਾਂ ਪੈਣੀਆਂ ਤੇ 14 ਨਵੰਬਰ ਨੂੰ ਜਿਹੜੇ ਕਿ ਨਤੀਜੇ ਆਉਣੇ ਨੇ। ਤੇ ਅਮਨ ਸ਼ੇਰ ਸਿੰਘ ਅਮਨ sherry kalsi ਨੇ ਇੱਥੇ, ਉਹ ਵੀ ਪਹੁੰਚੇ ਹੋਏ ਨੇ, ਤਾਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਸ਼ੈਰੀ ਜੀ, ਕੀ ਕਹਿਣਾ ਹੈ? ਅੱਜ ਸੀਐਮ ਸਾਹਿਬ ਵੀ ਇੱਥੇ ਪਹੁੰਚੇ ਸੀਗੇ, ਕਿਆ ਸਮਝਦੇ ਹੋ ਵੀ ਅੱਜ ਦੀ ਉਹਨਾਂ ਦੀ ਫੇਰੀ ਜਿਹੜੀ ਕਿ ਉਹ ਕੋਈ ਨਾ ਕੋਈ ਜਿੱਤ ਯਕੀਨੀ ਬਣਾਊਗੀ ਤੁਹਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਹਲਕੇ ਦੇ?
ਬਿਲਕੁਲ ਜੀ, ਤੁਹਾਡੇ ਸਾਹਮਣੇ ਜਿੱਤ ਜਿਹੜੀ ਆ, ਕਿਉਂਕਿ ਲੋਕ ਕੰਮਾਂ ਨੂੰ ਤਰਜੀਹ ਦਿੰਦੇ ਨੇ ਔਰ ਕੰਮਾਂ ਦੇ ਬਿਹਾਫ ਤੇ ਲੋਕ ਜਿਹੜੇ ਵੋਟਾਂ ਪਾਉਂਦੇ ਨੇ। ਸੋ ਬਤੌਰ ਤੁਹਾਡੇ ਸਾਹਮਣੇ ਦੇਖਣ ਨੂੰ ਨਜ਼ਰ ਆ ਰਿਹਾ, ਪਿੰਡਾਂ ਦੇ ਵਿੱਚ ਲੋਕ ਖੁਸ਼ ਨੇ, ਸ਼ਹਿਰਾਂ ਦੇ ਵਿੱਚ ਲੋਕ ਖੁਸ਼ ਨੇ। ਜਿਉਂ-ਜਿਉਂ ਸਮਾਂ ਬੀਤਦਾ ਗਿਆ, ਆਮ ਆਦਮੀ ਪਾਰਟੀ ਦੀ ਹਨੇਰੀ ਹੋਰ ਝੁੱਲੂਗੀ।
ਪਰ ਕਹਿੰਦੇ ਦੂਸ਼ਣਬਾਜ਼ੀ ਬਹੁਤ ਜ਼ਿਆਦਾ ਇਸ ਟਾਈਮ ਹੋ ਰਹੀ ਹੈ, ਜੋ ਵਿਰੋਧੀ ਪਾਰਟੀਆਂ ਨੂੰ ਲਗਾਤਾਰ ਆਖਦੀਆਂ ਵੀ ਆਮ ਆਦਮੀ ਪਾਰਟੀ ਕੋਲੋਂ ਸੂਬਾ ਬਿਲਕੁਲ ਸਾਂਭਿਆ ਨਹੀਂ ਗਿਆ, ਬਿਲਕੁਲ ਫੇਲ ਹੋ ਗਈ ਆਮ ਆਦਮੀ ਪਾਰਟੀ।
ਇਹ ਕੌਣ ਕਹਿੰਦਾ?
ਸਾਰੀਆਂ ਜਿੰਨੀਆਂ ਵਿਰੋਧੀ ਪਾਰਟੀਆਂ ਉਹ ਕਹਿੰਦੇ ਨੇ ਵੀ ਗੈਂਗਸਟਰਵਾਦ ਹੈ, ਲਗਾਤਾਰ ਧਮਕੀਆਂ, ਹਰ ਵਪਾਰੀ ਨੂੰ ਧਮਕੀਆਂ ਮਿਲ ਰਹੀਆਂ ਨੇ, ਇੱਥੇ ਆਏ ਦਿਨ ਗੋਲੀ ਚੱਲ ਰਹੀ ਹੈ।
ਇਹ ਤੁਹਾਨੂੰ ਯਾਦ ਹੋਣਾ, ਇਹ ਵੀ ਕਹਿੰਦੇ ਹੁੰਦੇ ਸੀ ਵੀ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਦੀ, ਕਹਿੰਦੇ ਸੀ, ਬਣ ਗਈ ਨਾ। ਫਿਰ ਕਹਿੰਦੇ 6 ਮਹੀਨੇ ਨਹੀਂ ਕੱਢਦੀ, ਕੱਢ ਗਈ ਨਾ। ਫਿਰ ਕਹਿੰਦੇ ਸੀ ਇਹਨਾਂ ਕੋਲ ਗਰੰਟੀਆਂ ਨਹੀਂ, ਜਿਹੜੀਆਂ ਇਹਨਾਂ ਨੇ ਵਾਅਦੇ ਵੱਡੇ ਵੱਡੇ ਕਰਤੇ ਪਾਸ ਨਹੀਂ ਹੋਣੇ, ਇਹਨਾਂ ਨੇ ਉਹਨਾਂ ਨੂੰ ਕਵਰ ਨਹੀਂ ਕਰ ਸਕਦੇ। ਫਿਰ ਉਹ ਵੀ ਸਟੈਪ ਬਾਏ ਸਟੈਪ ਕਰਨੀਆਂ ਸ਼ੁਰੂ ਕਰਤੀਆਂ ਕਿ ਨਹੀਂ? ਸੋ ਕਹਿਣ ਦਾ ਭਾਵ ਇਹਨਾਂ ਨੂੰ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਚੰਗੇ ਅਕਲ ਦੇ ਕੰਮ ਕੀਤੇ ਹੁੰਦੇ, ਲੋਕ ਤੁਹਾਨੂੰ ਨਕਾਰ ਦੇਣਾ। ਅੱਜ ਆਮ ਆਦਮੀ ਪਾਰਟੀ 3.5 ਸਾਲਾਂ ਦੇ ਵਿੱਚ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਲੋਕਾਂ ਦੇ ਬਤੌਰ ਕੰਮ ਹੁੰਦੇ ਹੋਏ ਸਾਹਮਣੇ ਨੇ। ਔਰ ਜਿਹੜੀ ਗੱਲ ਰਹੀ ਵੀ ਆ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਗੈਂਗਸਟਰਵਾਦ ਆ, ਇਹ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਹੀ ਜਿਉਂ-ਜਿਉਂ ਸਿਸਟਮ ਨੂੰ ਆਪਾਂ ਕਵਰ ਕਰ ਰਹੇ ਹਾਂ, ਇਹ ਆਪਣੇ ਆਪ ਹੀ ਸੈੱਟ ਹੋ ਜਾਊਗਾ ਸਾਰਾ। ਸੋ ਕਹਿਣ ਦਾ ਭਾਵ ਇਹ ਆ ਵੀ ਜੋ ਇਹਨਾਂ ਦੇ ਬੀਜੇ ਹੋਏ ਕੰਡੇ ਇਹ ਦੋਵਾਂ ਪਾਰਟੀਆਂ ਦੇ, ਅੱਜ ਉਹਨਾਂ ਨੂੰ ਸਾਂਭਣਦੇ ਆ।
ਪਰ ਕਸਟੋਡੀਅਨ ਤੇ ਹੁਣ ਆਮ ਆਦਮੀ ਪਾਰਟੀ ਨੇ ਪੰਜਾਬ ਦੀ, ਉਹਨਾਂ ਵਿੱਚੋਂ ਸਾਰਾ ਕੁਝ ਜੋ ਵੀ ਹੋ ਰਿਹਾ ਹੈ ਉਹ ਆਮ ਆਦਮੀ ਪਾਰਟੀ ਸਰਕਾਰ ਹੈ।
ਪਰ ਹੁਣ ਪੰਜਾਬ ਪੁਲਿਸ ਆਪਣੇ ਬਿਹਾਫ ਤੇ ਕੰਮ ਕਰ ਰਹੀ, ਜਿਹੜੇ ਜਿਹੜੇ ਵੀ ਜਿੰਨੇ ਵੀ ਵਾਰਦਾਤਾਂ ਕੋਈ ਵੀ ਕਰਦਾ, ਹੁਣ ਕੋਈ ਕਿਸੇ ਬੰਦੇ ਦਾ ਕੋਈ ਐਸਾ ਪੈਰਾਮੀਟਰ ਨਹੀਂ ਵੀ ਉਹਦੇ ਅੰਦਰ ਵੜ ਕੇ ਵੇਖ ਲਈਏ ਵੀ ਕੀ ਆ। ਜਿਹੜਾ ਅਪਰਾਧ ਕਰਦਾ ਪੁਲਿਸ ਉਹਦੇ ਮਗਰ ਹੁੰਦੀ, ਠੀਕ ਹੈ, ਆਪਣੀ ਕਾਰਵਾਈ ਕਰਦੀ। ਸੋ ਕਹਿਣ ਦਾ ਭਾਵ ਮੈਂ ਇਹਨਾਂ ਵਿਰੋਧੀਆਂ ਨੂੰ ਇੱਕੋ ਗੱਲ ਕਹਿਣਾ, ਜਿੰਨਾ ਇਹ ਸਾਨੂੰ ਕੋਸਣ ਤੇ ਜ਼ੋਰ ਦਿੰਦੇ ਨੇ ਨਾ, ਇੰਨਾ ਕਿਤੇ ਸੈਂਟਰ ਨੂੰ ਵੀ ਕਿਤੇ ਮਾੜਾ ਮੋਟਾ ਕਹਿ ਦੇਣ ਵੀ ਬਾਰਡਰ ਸੇਫ ਕਰ ਲਈਏ।
ਜੀ,
ਜਿਹੜੀਆਂ ਥ੍ਰੈਟ ਕਾਲਾਂ ਨੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿੱਥੋਂ ਆਉਂਦੀਆਂ ਨੇ? ਕਿੱਥੋਂ ਆਉਂਦੀਆਂ ਥ੍ਰੈਟ ਕਾਲਾਂ ਦੱਸੋ?
ਬਾਰਡਰ ਪਾਰ ਤੋਂ ਹੀ ਆਉਂਦੀ ਹੈ।
ਬਾਹਰੋਂ ਆਉਂਦੀਆਂ? ਫਿਰ ਡੱਕਣੀਆਂ ਕਿਹਨਾਂ ਨੇ? ਉਹ ਡੱਕਣੀਆਂ ਕਿਹਨਾਂ ਨੇ ਉਹ?
ਫਿਰ ਕੇਂਦਰ ਸਰਕਾਰ ਨੇ ਡੱਕਣੀ ਹੋਣੀ।
ਤੇ ਫਿਰ ਗੱਲ ਐਵੇਂ ਨਾ ਨਾ ਕਰੀਏ ਵੀ ਹਰ ਗੱਲ ਪੰਜਾਬ ਸਰਕਾਰ, ਪੰਜਾਬ ਸਰਕਾਰ, ਬਾਰਡਰੋਂ ਪਾਰ ਸਾਹਮਣੇ ਕਿਹਨਾਂ ਨੇ ਬਾਰਡਰ ਕਿਹਨਾਂ ਨੇ ਸਾਹਮਣੇ ਦੱਸੋ? ਠੀਕ ਹੈ। ਸੋ ਕਹਿਣ ਦਾ ਭਾਵ ਇਹ ਹੈ ਵੀ ਇਹਨਾਂ ਦੀਆਂ ਕਮੀਆਂ ਨੇ ਸੈਂਟਰ ਦੀਆਂ, ਆਪਾਂ ਡਟ ਕੇ ਆਪਣਾ ਕੰਮ ਕਰ ਰਹੇ ਹਾਂ ਜੀ।
ਭਾਜਪਾ ਨੇ ਕਿਹਾ ਹੈ ਜੋ ਹੜ੍ਹ ਆਏ ਨੇ ਉਹ ਆਮ ਆਦਮੀ ਪਾਰਟੀ ਸਰਕਾਰ ਦੀ ਫੇਲਿਅਰ ਹੈ।
ਅੱਛਾ, ਭਗਵੰਤ ਮਾਨ ਜੀ ਲੈ ਕੇ ਆਏ, ਸਿੱਧੀ ਰੱਬ ਨਾਲ ਗੱਲਬਾਤ ਆ।
ਪਹਿਲੇ 6 ਮਹੀਨੇ ਪਹਿਲਾਂ ਨਹੀਂ ਤਿਆਰੀਆਂ ਕੀਤੀਆਂ, ਮੀਟਿੰਗਾਂ ਨਹੀਂ ਕੀਤੀਆਂ ਗਈਆਂ, ਬਿਲਕੁਲ ਨੱਕੇ ਤੇ ਆਣ ਕੇ ਮੀਟਿੰਗਾਂ ਕੀਤੀਆਂ ਗਈਆਂ, ਜਦਕਿ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਸੀ ਇਸ ਵਾਰ ਬਹੁਤ ਜ਼ਿਆਦਾ ਮੀਂਹ ਪੈਣ ਵਾਲਾ।
ਅੱਛਾ, ਇਹਦਾ ਮਤਲਬ ਵੀ ਇਹਨਾਂ ਨੂੰ ਸਾਰੀ ਗੱਲ ਦਾ ਪਤਾ ਸੀ ਪਹਿਲਾਂ, ਤੇ ਜੇ ਪਹਿਲਾਂ ਇਹ ਬਾਅਦ ਚ ਜੋ ਬੋਲਣ ਦੇ, ਫਿਰ ਪਹਿਲਾਂ ਬੋਲ ਲੈਣਾ ਸੀ ਵੀ ਆਓ ਜੀ ਹੜ੍ਹ ਆਉਣ ਵਾਲੇ ਨੇ ਜੀ, ਪੰਜਾਬ ਦਾ ਸਾਥ ਦਈਏ। ਸੋ ਕਹਿਣ ਦਾ ਭਾਵ ਐਸੀਆਂ ਕੋਝੀਆਂ ਸਿਆਸਤਾਂ ਤੋਂ ਪੰਜਾਬੀਆਂ ਨੂੰ ਪੂਰਾ ਪਤਾ ਹੈ। ਇਸ ਜਦੋਂ ਵੀ ਕੋਈ ਮਾੜੀ ਮੋਟੀ ਗੱਲ ਹੁੰਦੀ, ਕਿਉਂਕਿ ਆਪਾਂ ਇੱਕੋ ਗੱਲ ਕਹਿੰਦੇ, ਸਾਡੇ ਨਾਲ ਕੰਮ ਦੀ ਲੜਾਈ ਕਰੋ, ਉਹ ਨਹੀਂ ਹੁੰਦੀ ਇਹਨਾਂ ਕੋਲ, ਉਹ ਕਰਨ ਆਓ, ਠੀਕ ਹੈ। ਇਹ ਧੱਬੇ ਇੱਕ ਦੂਜੇ ਤੇ ਬੇਬੁਨਿਆਦ ਉਹ ਕੀ ਕਹਿੰਦੇ ਹੁੰਦੇ ਆਰੋਪ ਲਾਉਣੇ, ਬਸ ਇਹਨਾਂ ਕੋਲ ਸਿਰਫ ਇਹੀ ਕੁਛ ਹੈ, ਕੰਮ ਨਾਲ ਸਿਆਸਤ ਕਰੋ। ਇਹ
ਪਰ ਸ਼ੈਰੀ ਜੀ, ਇੱਕ ਬਹੁਤ ਵੱਡੀ ਗਰੰਟੀ ਸੀ, ਮਹਿਲਾਵਾਂ ਨਾਲ ਗਰੰਟੀ ਜਿਹੜੀ ਕੀਤੀ ਸੀ, ਉਹ ਫਿਲਹਾਲ ਤੱਕ ਪੂਰੀ ਨਹੀਂ ਹੋ ਸਕੀ।
ਸਰਕਾਰ ਚੱਲ ਗਈ ਹੈ ਕਿ ਚੱਲ ਗਏ ਆਪਾਂ? ਹਲੇ ਰਹਿੰਦੇ ਨਹੀਂ, ਨਹੀਂ ਕਿੱਥੇ ਚੱਲ ਤੇ ਨਹੀਂ ਗਏ, ਇੱਥੇ ਹੀ ਹੈ।
4 ਸਾਲ ਤੇ ਲੰਘ ਗਏ, ਫਿਰ ਰਿਪੀਟ ਕਰੋਗੇ 2027 ਵਿੱਚ? ਕਿਉਂਕਿ ਮਹਿਲਾਵਾਂ ਨੇ ਸਰਕਾਰ ਬਣਾਉਣ 'ਚ ਬਹੁਤ ਵੱਡੀ ਭੂਮਿਕਾ ਨਿਭਾਈ ਸੀ,
ਮੈਂ ਵੱਡੇ ਵੀਰ, ਮਹਿਲਾਵਾਂ ਨੇ ਜੇ ਭੂਮਿਕਾ ਨਿਭਾਈ ਹੈ, ਆ ਬਿਜਲੀ ਦੀ ਗਰੰਟੀ ਵੀ ਕਹਿੰਦੇ ਸੀ ਵੀ ਉਹ ਨਹੀਂ ਪੂਰੀ ਕੀਤੀ, ਫਿਰ ਹੋ ਗਈ ਹੈ, ਉਹਦੀ ਤੇ ਸ਼ਾਬਾਸ਼ ਦੇ ਦਿਓ, ਉਹ ਕਿਉਂ ਨਹੀਂ ਦਿੰਦੇ? ਹੈਂ, ਜੇ 1 ਕਰੋੜ ਸ਼ਹੀਦਾਂ ਦੇ ਸਨਮਾਨ ਲਈ ਕਿਹਾ ਸੀ ਉਹ ਵੀ ਕਰਤਾ, ਜੇ ਕਿਹਾ ਸੀ MLA ਦੀਆਂ ਪੈਨਸ਼ਨਾਂ ਇੱਕ ਕਰਾਂਗੇ ਕਰਤੀ, ਠੀਕ ਹੈ। ਸੋ ਕੀਤੇ ਇੰਨੇ ਕੰਮ ਨੇ ਸਰਕਾਰ ਨੇ।
ਪਰ ਜਿਹੜੇ ਨਹੀਂ ਕੀਤੇ ਉਹ ਤੇ ਫਿਰ ਵਿਰੋਧੀ ਗਿਰਾਉਂਦੇ ਨੇ ਜੀ।
ਇਹਨੂੰ ਵੱਡੇ ਵੀਰ ਸਟੈਪ ਬਾਏ ਸਟੈਪ, ਇਹਨਾਂ ਵਿਰੋਧੀਆਂ ਕੋਲ ਕਿੰਨਾ ਚਿਰ ਦਾ ਰਾਜ ਭਾਗ ਹੀ ਦੱਸਿਓ, ਕਿੰਨਾ ਚਿਰ ਦਾ ਇਹ? 75 ਸਾਲ। ਸਾਡੇ ਕੋਲ ਕਿੰਨਾ ਚਿਰ ਹੋਇਆ? ਸਾਡੇ ਕੋਲ ਟਾਈਮ ਹੀ ਲਾ ਲਓ, ਸਮਾਂ ਹੀ ਲਾ ਲਓ, ਉਹਨਾਂ ਨੂੰ ਕਿੰਨਾ ਚਿਰ ਰਾਜ ਭਾਗ ਰਹਿ ਗਿਆ ਤੇ ਸਾਡੇ ਕੋਲ ਕੀ ਆ? ਪਰ ਜਦੋਂ ਦੇ ਆਏ ਆ ਕੰਮ ਕਰਦੇ ਆ, ਠੀਕ ਹੈ। ਮਹਿਲਾਂ 'ਚ ਸਿਆਸਤਾਂ ਨਹੀਂ ਕੀਤੀਆਂ, ਠੀਕ ਹੈ। ਇੱਥੇ ਆ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਜਦੋਂ ਦੇ ਬਣੇ ਆ ਲੋਕਾਂ 'ਚ ਨਜ਼ਰ ਆਏ ਨੇ, ਰਿਕਾਰਡ ਕਢਾ ਲਿਓ ਪਿਛਲੇ ਜਦੋਂ ਦੀ ਸਰਕਾਰ ਬਣੀ ਆ, ਤੁਹਾਨੂੰ ਆਪਣੇ ਆਪ ਹੀ ਉਹਨਾਂ ਦੇ ਜਿੰਨੇ ਵੀ ਪ੍ਰੋਗਰਾਮ ਹੋਣਗੇ ਸਾਰੇ ਤੁਹਾਡੇ YouTube ਤੇ ਵੀ ਚੜੇ ਹੋਣਗੇ। ਸੋ ਕਹਿਣ ਦਾ ਭਾਵ ਲੋਕ ਕੰਮ ਵਾਲਿਆਂ ਨੂੰ ਪਸੰਦ ਕਰਦੇ।
ਤਾਂ ਬਿਲਕੁਲ ਇਹ ਅਮਨ ਸ਼ੇਰ ਸਿੰਘ sherry kalsi ਨੇ, ਜਿਹੜੇ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੀਤ ਪ੍ਰਧਾਨ ਨੇ, ਨਾਲ MLA ਨੇ, ਉਹਨਾਂ ਨੇ ਆਖਿਆ ਭਾਵੇਂ ਦੂਸ਼ਣਬਾਜ਼ੀ ਲਗਾਤਾਰ ਵਿਰੋਧੀ ਧਿਰ ਕਰ ਰਹੀ ਹੈ, ਪਰ ਆਮ ਆਦਮੀ ਪਾਰਟੀ ਆਪਣਾ ਕੰਮ ਕਰ ਰਹੀ ਹੈ, ਵਿਕਾਸ ਕਰਵਾ ਰਹੀ ਹੈ ਪੰਜਾਬ ਦਾ, ਔਰ ਜਿੰਨੀਆਂ ਵੀ ਗਰੰਟੀਆਂ ਸੀ ਉਹ ਗਰੰਟੀਆਂ ਜਿਹੜੀ ਕਿ ਆਮ ਆਦਮੀ ਪਾਰਟੀ ਵੱਲੋਂ ਉਹ ਪੂਰੀਆਂ ਕੀਤੀਆਂ ਗਈਆਂ ਨੇ। ਤਾਂ ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਲਗਾਤਾਰ ਜਿਹੜਾ ਕਿ ਭਖਦਾ ਵਿਖਾਈ ਦੇ ਰਿਹਾ, ਕਿਉਂਕਿ ਕੁਝ ਦਿਨਾਂ ਦਾ ਸਮਾਂ ਜਿਹੜਾ ਬਚਿਆ ਹੈ, 11 ਨਵੰਬਰ ਨੂੰ ਜਿਹੜੇ ਕਿ ਵੋਟਾਂ ਪੈਣੀਆਂ ਤੇ 14 ਨਵੰਬਰ ਨੂੰ ਜਿਹੜੇ ਕਿ ਨਤੀਜੇ ਆਉਣੇ ਨੇ। ਤੇ ਅਮਨ ਸ਼ੇਰ ਸਿੰਘ ਅਮਨ sherry kalsi ਨੇ ਇੱਥੇ, ਉਹ ਵੀ ਪਹੁੰਚੇ ਹੋਏ ਨੇ, ਤਾਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਸ਼ੈਰੀ ਜੀ, ਕੀ ਕਹਿਣਾ ਹੈ, ਅੱਜ CM ਸਾਹਿਬ ਵੀ ਇੱਥੇ ਪਹੁੰਚੇ ਸੀਗੇ, ਕਿਆ ਸਮਝਦੇ ਹੋ ਵੀ ਅੱਜ ਦੀ ਉਹਨਾਂ ਦੀ ਫੇਰੀ ਜਿਹੜੀ ਕਿ ਉਹ ਕੋਈ ਨਾ ਕੋਈ ਜਿੱਤ ਯਕੀਨੀ ਬਣਾਊਗੀ ਤੁਹਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਹਲਕੇ ਦੀ?
ਬਿਲਕੁਲ ਜੀ, ਤੁਹਾਡੇ ਸਾਹਮਣੇ ਜਿੱਤ ਜਿਹੜੀ ਆ, ਕਿਉਂਕਿ ਲੋਕ ਕੰਮਾਂ ਨੂੰ ਤਰਜੀਹ ਦਿੰਦੇ ਨੇ ਔਰ ਕੰਮਾਂ ਦੇ ਬਿਹਾਵ ਤੇ ਲੋਕ ਜਿਹੜੇ ਵੋਟਾਂ ਪਾਉਂਦੇ ਨੇ। ਸੋ ਬਤੌਰ ਤੁਹਾਡੇ ਸਾਹਮਣੇ ਦੇਖਣ ਨੂੰ ਨਜ਼ਰ ਆ ਰਿਹਾ, ਪਿੰਡਾਂ ਦੇ ਵਿੱਚ ਲੋਕ ਖੁਸ਼ ਨੇ, ਸ਼ਹਿਰਾਂ ਦੇ ਵਿੱਚ ਲੋਕ ਖੁਸ਼ ਨੇ। ਜਿਉਂ-ਜਿਉਂ ਸਮਾਂ ਬੀਤਦਾ ਗਿਆ ਆਮ ਆਦਮੀ ਪਾਰਟੀ ਦੀ ਹਨੇਰੀ ਹੋਰ ਝੁੱਲੂਗੀ।
ਪਰ ਕਹਿੰਦੇ ਦੂਸ਼ਣਬਾਜ਼ੀ ਬਹੁਤ ਜ਼ਿਆਦਾ ਇਸ ਟਾਈਮ ਹੋ ਰਹੀ ਹੈ, ਜੋ ਵਿਰੋਧੀ ਪਾਰਟੀਆਂ ਨੂੰ ਲਗਾਤਾਰ ਆਖਦੀਆਂ ਵੀ ਆਮ ਆਦਮੀ ਪਾਰਟੀ ਕੋਲੋਂ ਸੂਬਾ ਬਿਲਕੁਲ ਸਾਂਭਿਆ ਨਹੀਂ ਗਿਆ, ਬਿਲਕੁਲ ਫੇਲ ਹੋ ਗਈ ਆਮ ਆਦਮੀ ਪਾਰਟੀ।
ਇਹ ਕੌਣ ਕਹਿੰਦਾ?
ਸਾਰੀਆਂ ਜਿੰਨੀਆਂ ਵਿਰੋਧੀ ਪਾਰਟੀਆਂ ਉਹ ਕਹਿੰਦੇ ਨੇ ਵੀ ਗੈਂਗਸਟਰਵਾਦ ਹੈ, ਲਗਾਤਾਰ ਧਮਕੀਆਂ, ਹਰ ਵਪਾਰੀ ਨੂੰ ਧਮਕੀਆਂ ਮਿਲ ਰਹੀਆਂ ਨੇ।
ਇੱਥੇ ਆਏ ਦਿਨ ਗੋਲੀ ਚੱਲ ਰਹੀ ਹੈ।
ਇਹ ਤੁਹਾਨੂੰ ਯਾਦ ਹੋਣਾ, ਇਹ ਵੀ ਕਹਿੰਦੇ ਹੁੰਦੇ ਸੀ ਵੀ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਦੀ, ਕਹਿੰਦੇ ਸੀ, ਬਣ ਗਈ ਨਾ। ਫਿਰ ਕਹਿੰਦੇ 6 ਮਹੀਨੇ ਨਹੀਂ ਕੱਢਦੀ, ਕੱਢ ਗਈ ਨਾ। ਫਿਰ ਕਹਿੰਦੇ ਸੀ ਇਹਨਾਂ ਕੋਲ ਗਰੰਟੀਆਂ ਨਹੀਂ, ਜਿਹੜੀਆਂ ਇਹਨਾਂ ਨੇ ਵਾਅਦੇ ਵੱਡੇ ਵੱਡੇ ਕਰਤੇ ਪਾਸ ਨਹੀਂ ਹੋਣੇ, ਇਹਨਾਂ ਨੇ ਉਹਨਾਂ ਨੂੰ ਕਵਰ ਨਹੀਂ ਕਰ ਸਕਦੇ। ਫਿਰ ਉਹ ਵੀ ਸਟੈਪ ਬਾਏ ਸਟੈਪ ਕਰਨੀਆਂ ਸ਼ੁਰੂ ਕਰਤੀਆਂ ਕਿ ਨਹੀਂ? ਸੋ ਕਹਿਣ ਦਾ ਭਾਵ ਇਹਨਾਂ ਨੂੰ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਚੰਗੇ ਅਕਲ ਦੇ ਕੰਮ ਕੀਤੇ ਹੁੰਦੇ ਲੋਕ ਤੁਹਾਨੂੰ ਨਕਾਰ ਦੇਣਾ। ਅੱਜ ਆਮ ਆਦਮੀ ਪਾਰਟੀ 3.5 ਸਾਲਾਂ ਦੇ ਵਿੱਚ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਲੋਕਾਂ ਦੇ ਬਤੌਰ ਕੰਮ ਹੁੰਦੇ ਹੋਏ ਸਾਹਮਣੇ ਨੇ। ਔਰ ਜਿਹੜੀ ਗੱਲ ਰਹੀ ਵੀ ਆ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਗੈਂਗਸਟਰਵਾਦ ਆ, ਇਹ ਸਮੇਂ ਦੇ ਹਿਸਾਬ ਨਾਲ ਆਪਣੇ ਆਪ ਹੀ ਜਿਉਂ-ਜਿਉਂ ਸਿਸਟਮ ਨੂੰ ਆਪਾਂ ਕਵਰ ਕਰ ਰਹੇ ਹਾਂ, ਇਹ ਆਪਣੇ ਆਪ ਹੀ ਸੈੱਟ ਹੋ ਜਾਊਗਾ ਸਾਰਾ। ਸੋ ਕਹਿਣ ਦਾ ਭਾਵ ਇਹ ਆ ਵੀ ਜੋ ਇਹਨਾਂ ਦੇ ਬੀਜੇ ਹੋਏ ਕੰਡੇ ਇਹ ਦੋਵਾਂ ਪਾਰਟੀਆਂ ਦੇ, ਅੱਜ ਉਹਨਾਂ ਨੂੰ ਸਾਂਭਣਦੇ ਆਪਾਂ।
ਪਰ ਕਸਟੋਡੀਅਨ ਤੇ ਹੁਣ ਆਮ ਆਦਮੀ ਪਾਰਟੀ ਨੇ ਪੰਜਾਬ ਦੀ, ਉਹਨਾਂ ਵਿੱਚੋਂ ਸਾਰਾ ਕੁਝ ਜੋ ਵੀ ਹੋ ਰਿਹਾ ਹੈ ਉਹ ਆਮ ਆਦਮੀ ਪਾਰਟੀ ਸਰਕਾਰ ਹੈ
ਪਰ ਹੁਣ ਪੰਜਾਬ ਪੁਲਿਸ ਆਪਣੇ ਬਿਹਾਫ ਤੇ ਕੰਮ ਕਰ ਰਹੀ, ਜਿਹੜੇ ਜਿਹੜੇ ਵੀ ਜਿੰਨੇ ਵੀ ਵਾਰਦਾਤਾਂ ਕੋਈ ਵੀ ਕਰਦਾ, ਹੁਣ ਕੋਈ ਕਿਸੇ ਬੰਦੇ ਦਾ ਕੋਈ ਐਸਾ ਪੈਰਾਮੀਟਰ ਨਹੀਂ ਵੀ ਉਹਦੇ ਅੰਦਰ ਵੜ ਕੇ ਵੇਖ ਲਈਏ ਵੀ ਕੀ ਆ। ਜਿਹੜਾ ਅਪਰਾਧ ਕਰਦਾ ਪੁਲਿਸ ਉਹਦੇ ਮਗਰ ਹੁੰਦੀ, ਠੀਕ ਹੈ, ਆਪਣੀ ਕਾਰਵਾਈ ਕਰਦੀ। ਸੋ ਕਹਿਣ ਦਾ ਭਾਵ ਮੈਂ ਇਹਨਾਂ ਵਿਰੋਧੀਆਂ ਨੂੰ ਇੱਕੋ ਗੱਲ ਕਹਿਣਾ, ਜਿੰਨਾ ਇਹ ਸਾਨੂੰ ਕੋਸਣ ਤੇ ਜ਼ੋਰ ਦਿੰਦੇ ਨੇ ਨਾ, ਇੰਨਾ ਕਿਤੇ ਸੈਂਟਰ ਨੂੰ ਵੀ ਕਿਤੇ ਮਾੜਾ ਮੋਟਾ ਕਹਿ ਦੇਣ ਵੀ ਬਾਰਡਰ ਸੇਫ ਕਰ ਲਈਏ।
ਜੀ।
ਜਿਹੜੀਆਂ ਥ੍ਰੈਟ ਕਾਲਾਂ ਨੇ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿੱਥੋਂ ਆਉਂਦੀਆਂ ਨੇ, ਕਿੱਥੋਂ ਆਉਂਦੀਆਂ ਥ੍ਰੈਟ ਕਾਲਾਂ ਦੱਸੋ?
ਬਾਰਡਰ ਪਾਰ ਤੋਂ ਹੀ ਹੁੰਦੀ ਹੈ।
ਬਾਹਰੋਂ ਆਉਂਦੀਆਂ, ਫਿਰ ਡੱਕਣੀਆਂ ਕਿਹਨਾਂ ਨੇ ਉਹ, ਡੱਕਣੀਆਂ ਕਿਹਨਾਂ ਨੇ ਉਹ?
ਫਿਰ ਕੇਂਦਰ ਸਰਕਾਰ ਨੇ ਡੱਕਣੀ ਹੋਣੀ।
ਤੇ ਫਿਰ ਗੱਲ ਐਵੇਂ ਨਾ ਨਾ ਕਰੀਏ ਵੀ ਹਰ ਗੱਲ ਪੰਜਾਬ ਸਰਕਾਰ ਪੰਜਾਬ ਸਰਕਾਰ, ਬਾਰਡਰੋਂ ਪਾਰ ਸਾਹਮਣੇ ਕਿਹਨਾਂ ਨੇ ਬਾਰਡਰ ਕਿਹਨਾਂ ਨੇ ਸਾਹਮਣੇ ਦੱਸੋ? ਠੀਕ ਹੈ। ਸੋ ਕਹਿਣ ਦਾ ਭਾਵ ਇਹ ਹੈ ਵੀ ਇਹਨਾਂ ਦੀਆਂ ਕਮੀਆਂ ਨੇ ਸੈਂਟਰ ਦੀਆਂ, ਆਪਾਂ ਡਟ ਕੇ ਆਪਣਾ ਕੰਮ ਕਰ ਰਹੇ ਹਾਂ ਜੀ।
ਭਾਜਪਾ ਨੇ ਕਿਹਾ ਹੈ ਜੋ ਹੜ੍ਹ ਆਏ ਨੇ ਉਹ ਆਮ ਆਦਮੀ ਪਾਰਟੀ ਸਰਕਾਰ ਦੀ ਫੇਲਿਅਰ ਹੈ।
ਅੱਛਾ, ਭਗਵੰਤ ਮਾਨ ਜੀ ਲੈ ਕੇ ਆਏ, ਸਿੱਧੀ ਰੱਬ ਨਾਲ ਗੱਲਬਾਤ ਆ।
ਪਹਿਲੇ 6 ਮਹੀਨੇ ਪਹਿਲਾਂ ਨਹੀਂ ਤਿਆਰੀਆਂ ਕੀਤੀਆਂ, ਮੀਟਿੰਗਾਂ ਨਹੀਂ ਕੀਤੀਆਂ ਗਈਆਂ, ਬਿਲਕੁਲ ਨੱਕੇ ਤੇ ਆਣ ਕੇ ਮੀਟਿੰਗਾਂ ਕੀਤੀਆਂ ਗਈਆਂ, ਜਦਕਿ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਸੀ ਇਸ ਵਾਰ ਬਹੁਤ ਜ਼ਿਆਦਾ ਮੀਂਹ ਪੈਣ ਵਾਲਾ।
ਅੱਛਾ, ਇਹਦਾ ਮਤਲਬ ਵੀ ਇਹਨਾਂ ਨੂੰ ਸਾਰੀ ਗੱਲ ਦਾ ਪਤਾ ਸੀ ਪਹਿਲਾਂ, ਤੇ ਜੇ ਪਹਿਲਾਂ ਇਹ ਬਾਅਦ ਚ ਜੋ ਬੋਲਣ ਦੇ, ਫਿਰ ਪਹਿਲਾਂ ਬੋਲ ਲੈਣਾ ਸੀ ਵੀ ਆਓ ਜੀ ਹੜ੍ਹ ਆਉਣ ਵਾਲੇ ਨੇ ਜੀ, ਪੰਜਾਬ ਦਾ ਸਾਥ ਦਈਏ। ਸੋ ਕਹਿਣ ਦਾ ਭਾਵ ਐਸੀਆਂ ਕੋਝੀਆਂ ਸਿਆਸਤਾਂ ਤੋਂ ਪੰਜਾਬੀਆਂ ਨੂੰ ਪੂਰਾ ਪਤਾ ਹੈ। ਇਸ ਜਦੋਂ ਵੀ ਕੋਈ ਮਾੜੀ ਮੋਟੀ ਗੱਲ ਹੁੰਦੀ, ਕਿਉਂਕਿ ਆਪਾਂ ਇੱਕੋ ਗੱਲ ਕਹਿੰਦੇ, ਸਾਡੇ ਨਾਲ ਕੰਮ ਦੀ ਲੜਾਈ ਕਰੋ, ਉਹ ਨਹੀਂ ਹੁੰਦੀ ਇਹਨਾਂ ਕੋਲ, ਉਹ ਕਰਨ ਆਓ, ਠੀਕ ਹੈ। ਇਹ ਧੱਬੇ ਇੱਕ ਦੂਜੇ ਤੇ ਬੇਬੁਨਿਆਦ ਉਹ ਕੀ ਕਹਿੰਦੇ ਹੁੰਦੇ ਆਰੋਪ ਲਾਉਣੇ, ਬਸ ਇਹਨਾਂ ਕੋਲ ਸਿਰਫ ਇਹੀ ਕੁਛ ਹੈ, ਕੰਮ ਨਾਲ ਸਿਆਸਤ ਕਰੋ। ਇਹ
ਪਰ ਸ਼ੈਰੀ ਜੀ, ਇੱਕ ਬਹੁਤ ਵੱਡੀ ਗਰੰਟੀ ਸੀ ਮਹਿਲਾਵਾਂ ਨਾਲ ਗਰੰਟੀ ਜਿਹੜੀ ਕੀਤੀ ਸੀ, ਉਹ ਫਿਲਹਾਲ ਤੱਕ ਪੂਰੀ ਨਹੀਂ ਹੋ ਸਕੀ।
ਸਰਕਾਰ ਚੱਲ ਗਈ ਹੈ ਕਿ ਚੱਲ ਗਏ ਆਪਾਂ? ਹਲੇ ਰਹੀ ਨਹੀਂ, ਨਹੀਂ ਕਿੱਥੇ ਚੱਲ ਤੇ ਨਹੀਂ ਗਏ, ਇੱਥੇ ਹੀ ਹੈ।
4 ਸਾਲ ਤੇ ਲੰਘ ਗਏ, ਫਿਰ ਰਿਪੀਟ ਕਰੋਗੇ 2027 ਵਿੱਚ?
ਕਿਉਂਕਿ ਮਹਿਲਾਵਾਂ ਨੇ ਸਰਕਾਰ ਬਣਾਉਣ 'ਚ ਬਹੁਤ ਵੱਡੀ ਭੂਮਿਕਾ ਨਿਭਾਈ ਸੀ।
ਵੱਡੇ ਵੀਰ, ਮਹਿਲਾਵਾਂ ਨੇ ਜੇ ਭੂਮਿਕਾ ਨਿਭਾਈ ਹੈ, ਆ ਬਿਜਲੀ ਦੀ ਗਰੰਟੀ ਵੀ ਕਹਿੰਦੇ ਸੀ ਵੀ ਉਹ ਨਹੀਂ ਪੂਰੀ ਕੀਤੀ, ਫਿਰ ਹੋ ਗਈ ਹੈ, ਉਹਦੀ ਤੇ ਸ਼ਾਬਾਸ਼ ਦੇ ਦਿਓ, ਉਹ ਕਿਉਂ ਨਹੀਂ ਦਿੰਦੇ? ਹੈਂ, ਜੇ 1 ਕਰੋੜ ਸ਼ਹੀਦਾਂ ਦੇ ਸਨਮਾਨ ਲਈ ਕਿਹਾ ਸੀ, ਉਹ ਵੀ ਕਰਤਾ। ਜੇ ਕਿਹਾ ਸੀ ਐਮਐਲਏ ਦੀਆਂ ਪੈਨਸ਼ਨਾਂ ਇੱਕ ਕਰਾਂਗੇ, ਕਰਤੀ। ਠੀਕ ਹੈ, ਸੋ ਕੀਤੇ ਇੰਨੇ ਕੰਮ ਨੇ ਸਰਕਾਰ ਨੇ।
ਪਰ ਜਿਹੜੇ ਨਹੀਂ ਕੀਤੇ ਉਹ ਤੇ ਫਿਰ ਵਿਰੋਧੀ ਗਿਣਾਉਂਦੇ ਨੇ।
ਵੱਡੇ ਵੀਰ, ਸਟੈਪ ਬਾਏ ਸਟੈਪ। ਇਹਨਾਂ ਵਿਰੋਧੀਆਂ ਕੋਲ ਕਿੰਨਾ ਚਿਰ ਦਾ ਰਾਜ ਭਾਗ ਹੀ ਦੱਸਿਓ, ਕਿੰਨਾ ਚਿਰ ਦਾ ਇਹ? 75 ਸਾਲ। ਸਾਡੇ ਕੋਲ ਕਿੰਨਾ ਚਿਰ ਹੋਇਆ? ਸਾਡੇ ਕੋਲ ਟਾਈਮ ਹੀ ਲਾ ਲਓ, ਸਮਾਂ ਹੀ ਲਾ ਲਓ, ਉਹਨਾਂ ਨੂੰ ਕਿੰਨਾ ਚਿਰ ਰਾਜ ਭਾਗ ਰਹਿ ਗਿਆ ਤੇ ਸਾਡੇ ਕੋਲ ਕੀ ਆ? ਪਰ ਜਦੋਂ ਦੇ ਆਏ ਆ ਕੰਮ ਕਰਦੇ ਆ, ਠੀਕ ਹੈ, ਮਹਿਲਾਂ 'ਚ ਸਿਆਸਤਾਂ ਨਹੀਂ ਕੀਤੀਆਂ, ਠੀਕ ਹੈ। ਇੱਥੇ ਆ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਜਦੋਂ ਦੇ ਬਣੇ ਆ, ਲੋਕਾਂ 'ਚ ਨਜ਼ਰ ਆਏ ਨੇ। ਰਿਕਾਰਡ ਕਢਾ ਲਿਓ ਪਿਛਲੇ ਜਦੋਂ ਦੀ ਸਰਕਾਰ ਬਣੀ ਆ, ਤੁਹਾਨੂੰ ਆਪਣੇ ਆਪ ਹੀ ਉਹਨਾਂ ਦੇ ਜਿੰਨੇ ਵੀ ਪ੍ਰੋਗਰਾਮ ਹੋਣਗੇ ਸਾਰੇ ਤੁਹਾਡੇ YouTube ਤੇ ਵੀ ਚੜੇ ਹੋਣਗੇ। ਸੋ ਕਹਿਣ ਦਾ ਭਾਵ ਲੋਕ ਕੰਮ ਵਾਲਿਆਂ ਨੂੰ ਪਸੰਦ ਕਰਦੇ।
ਤਾਂ ਬਿਲਕੁਲ, ਇਹ ਅਮਨ ਸ਼ੇਰ ਸਿੰਘ Sherry Kalsi ਨੇ, ਜਿਹੜੇ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਮੀਤ ਪ੍ਰਧਾਨ ਨੇ, ਨਾਲ ਐਮਐਲਏ ਨੇ। ਉਹਨਾਂ ਨੇ ਆਖਿਆ ਭਾਵੇਂ ਦੂਸ਼ਣਬਾਜ਼ੀ ਲਗਾਤਾਰ ਵਿਰੋਧੀ ਧਿਰ ਕਰ ਰਹੀ ਹੈ, ਪਰ ਆਮ ਆਦਮੀ ਪਾਰਟੀ ਆਪਣਾ ਕੰਮ ਕਰ ਰਹੀ ਹੈ, ਵਿਕਾਸ ਕਰਵਾ ਰਹੀ ਹੈ ਪੰਜਾਬ ਦਾ, ਔਰ ਜਿੰਨੀਆਂ ਵੀ ਗਰੰਟੀਆਂ ਸੀ ਉਹ ਗਰੰਟੀਆਂ ਜਿਹੜੀ ਕਿ ਆਮ ਆਦਮੀ ਪਾਰਟੀ ਵੱਲੋਂ ਉਹ ਪੂਰੀਆਂ ਕੀਤੀਆਂ ਗਈਆਂ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, dainiksavera TV, Tarn Taran.